ਸਤਿ ਸ੍ਰੀ ਅਕਾਲ ਸਾਰੇ ਅਹ, Lok Chetna News channel ਵੇਖਣ ਵਾਲੇ ਵੀਰਾਂ, ਭੈਣਾਂ, ਭਰਾਵਾਂ ਨੂੰ। ਅੱਜ ਤੁਹਾਡੀ ਕਚਹਿਰੀ ਦੇ ਵਿੱਚ ਇੱਕ ਮੁੱਦਾ ਲੈ ਕੇ ਆਏ ਹਾਂ ਜੋ ਕਿ ਨਵਾਂ ਨਹੀਂ, ਪੁਰਾਣਾ ਹੈ। ਪਿੰਡ ਨੰਗਲੀ ਦੇ ਗੁਰਸੇਵਕ ਸਿੰਘ ਪੁੱਤਰ ਦਲਬੀਰ ਸਿੰਘ, ਜੋ ਕਿ ਚੌਦਾਂ ਸਾਲ ਦਾ ਲੜਕਾ ਖਿਡਾਰੀ ਸੀ ਤੇ ਖੇਡਾਂ ਵਾਸਤੇ ਖੱਬੇ ਰਾਜਪੂਤਾ ਪਿੰਡ ਦੇ ਗਰਾਊਂਡ ਦੇ ਵਿੱਚ ਗਿਆ ਸੀ, ਜਿੱਥੇ ਅਚਾਨਕ ਗੋਲੀ ਚੱਲਣ ਦੇ ਨਾਲ ਗੁਰਸੇਵਕ ਸਿੰਘ ਦੀ ਜਿਹੜੀ ਗੋਲੀ ਲੱਗੀ ਆ ਤੇ ਉਸ ਦੀ ਮੌਤ ਹੋ ਗਈ ਸੀ। ਜਿਸ ਉਪਰੰਤ ਪੰਜਾਬ ਸਰਕਾਰ ਵੱਲੋਂ ਮੁਆਵਜ਼ਾ ਦੇਣ ਦੀ ਗੱਲ ਕੀਤੀ, ਸਮਾਜ ਸੇਵੀਆਂ ਵੱਲੋਂ ਸਾਥ ਦੇਣ ਦੀ ਗੱਲ ਕੀਤੀ ਅਤੇ ਹੋਰ ਵੀ ਲੋਕਾਂ ਵੱਲੋਂ ਸਾਥ ਦੇਣ ਦੀ ਗੱਲ ਕੀਤੀ, ਪਰ ਅੱਜ ਹਾਲਾਤ ਉੱਥੇ ਦੇ ਉੱਥੇ ਨੇ, ਹਾਲਾਤ ਬਦ ਤੋਂ ਬਦਤਰ ਹੋਏ ਨੇ। ਦਲਬੀਰ ਸਿੰਘ ਦੇ ਘਰ ਅਹ, ਜਿਹੜਾ ਉਸ ਸਮੇਂ ਸਮਾਜ ਸੇਵੀ, ਪੰਜਾਬ ਸਰਕਾਰ ਦੇ ਨੁਮਾਇੰਦੇ ਜਾਂ ਹੋਰ ਨੁਮਾਇੰਦੇ, ਪ੍ਰਸ਼ਾਸਨ ਦੇ ਨੁਮਾਇੰਦੇ ਪਹੁੰਚੇ ਆ ਤੇ ਇਉਂ ਲੱਗਦਾ ਸੀ ਕਿ ਇਹਨਾਂ ਦਾ ਗੁਰਸੇਵਕ ਵਾਪਸ ਪਰਤਾਇਆ। ਨਾ ਤਾਂ ਗੁਰਸੇਵਕ ਸਿੰਘ ਵਾਪਸ ਪਰਤਿਆ ਤੇ ਨਾ ਹੀ ਪ੍ਰਸ਼ਾਸਨ ਵਾਪਸ ਪਰਤਿਆ। ਜਿੱਥੇ ਇਹਨਾਂ ਨੂੰ ਮੁਆਵਜ਼ੇ ਦੀ ਗੱਲ ਕੀਤੀ ਸੀ, ਦਲਬੀਰ ਸਿੰਘ ਦੇ ਪਰਿਵਾਰ ਨੂੰ ਨੌਕਰੀ ਦੀ ਗੱਲ ਕੀਤੀ ਸੀ, ਇਹਨਾਂ ਦੀਆਂ ਤਿੰਨ ਬੇਟੀਆਂ ਨੇ, ਬੇਟੀਆਂ ਨੂੰ ਰੋਜ਼ਗਾਰ ਦੇਣ ਦੀ ਗੱਲ ਕੀਤੀ ਸੀ, ਪਰ ਮਾਮਲਾ ਅੱਜ ਵੀ ਉੱਥੇ ਦੇ ਉੱਥੇ ਹਾਲਾਤ ਨੇ। ਆਓ ਗੱਲਬਾਤ ਕਰਦੇ ਹਾਂ ਗੁਰਸੇਵਕ ਸਿੰਘ ਦੇ ਪਿਤਾ ਦਲਬੀਰ ਸਿੰਘ ਦੇ ਨਾਲ। ਪਿਛਲੇ ਦਿਨੀ ਤੁਹਾਡੇ ਬੇਟੇ ਗੁਰਸੇਵਕ ਸਿੰਘ ਦੀ ਜਿਹੜੀ ਖੱਬੇ ਰਾਜਪੂਤਾਂ ਵਿਖੇ ਮੌਤ ਹੋ ਗਈ ਸੀ ਗੋਲੀ ਲੱਗਣ ਦੇ ਨਾਲ, ਤੇ ਕਿਹੋ ਜਿਹੇ ਹਾਲਾਤ ਉਸ ਦਿਨ ਤੋਂ ਬਣੇ ਰਹੇ ਪਰਿਵਾਰ ਦੇ ਵਿੱਚ?
ਹਾਲਾਤ ਬਹੁਤ ਮਾੜੇ ਰਹੇ ਆ।
ਪੂਰੀ ਯਾਦ ਆਉਂਦੀ ਹੋਣੀ ਹੈ ਬੱਚੇ ਦੀ।
ਹਾਂਜੀ।
ਤੇ ਜੋ ਅਹ, ਬੱਚੇ ਦਾ ਗਮ ਤੇ ਭੁਲਾਇਆ ਨਹੀਂ ਜਾ ਸਕਦਾ ਕਦੀ ਵੀ।
ਰੋਜ਼ ਮਰ ਜਾਂਦੇ ਉਹ ਉੱਠ ਕੇ ਤੇ।
ਤੇ ਜੋ ਉਸ ਉਪਰੰਤ ਅਹ, ਜਿਹੜੀ ਯਾਦ ਸੀਗੀ, ਇੱਕ ਜਿਹੜਾ ਚਿੰਨ੍ਹ ਸੀਗਾ ਤੁਹਾਡੇ ਤੱਕ ਪੁੱਜਦਾ ਤੇ ਸੰਸਥਾ ਵਾਲਿਆਂ ਨੇ ਕਰ ਦਿੱਤਾ, ਕੀ ਤੁਹਾਨੂੰ ਕੋਈ ਮਾਲੀ ਸਹਾਇਤਾ ਮਿਲੀ?
ਹਾਂਜੀ। ਨਹੀਂ, ਮਾਲੀ ਸਹਾਇਤਾ ਕੋਈ ਨਹੀਂ ਮਿਲੀ।
ਪੰਜਾਬ ਸਰਕਾਰ ਵੱਲੋਂ ਕੋਈ ਮ- ਸਹਾਇਤਾ ਮਿਲੀ ਹੋਵੇ?
ਨਹੀਂ, ਕੋਈ ਸਰਕਾਰ ਵੱਲੋਂ ਕੋਈ ਨਹੀਂ ਮਿਲੀ।
ਸਮਾਜ ਸੇਵੀ ਜਥੇਬੰਦੀਆਂ ਨੇ ਜਿਵੇਂ ਬਹੁਤ ਉਦੋਂ ਹੰਗਾਰਾ ਦਿੱਤਾ ਸੀ ਵੀ ਅਸੀਂ ਪਰਿਵਾਰ ਦਾ ਸਾਥ ਦੇਵਾਂਗੇ, ਕੀ ਮਾਲੀ ਸਹਾਇਤਾ ਮਿਲੀ ਕਿਸੇ ਪਾਸੇ?
ਨਹੀਂ ਭਾਜੀ, ਕੋਈ ਨਹੀਂ ਮਿਲੀ।
ਜੋ ਪਿਛਲੇ ਦਿਨੀ ਅਸੀਂ ਖਬਰਾਂ ਵੀ ਲਾਈਆਂ ਸੀ, ਬਤੌਰ ਪੱਤਰਕਾਰ ਸਾਡੇ ਅਹ, ਕਲੱਬ ਵੱਲੋਂ ਸਾਰੀਆਂ ਖਬਰਾਂ ਜਿਹੜੀਆਂ ਕਵਰੇਜ ਕੀਤੀਆਂ ਸੀ, ਜਿਸ ਵਿੱਚ ਈਟੀਓ ਸਾਹਿਬ ਵੱਲੋਂ ਜਿਹੜਾ ਚੈੱਕ ਦਿੱਤਾ ਗਿਆ ਸੀਗਾ,
ਹਾਂਜੀ।
ਉਹ ਚੈੱਕ ਪਹੁੰਚਿਆ ਤੁਹਾਡੇ ਕੋਲ ਤੇ ਤੁਸੀਂ ਕਹਿੰਦੇ ਮਾਲੀ ਸਹਾਇਤਾ ਨਹੀਂ ਮਿਲੀ, ਉਹ ਕਿੱਥੋਂ ਮਿਲਿਆ ਫਿਰ?
ਉਹ ਭਾਜੀ ਆਪਣਾ ਰੈੱਡ ਕਰਾਸ ਦਾ ਚੈੱਕ ਦਿੱਤਾ ਹੈ, ਡੀਸੀ ਵੱਲੋਂ ਆਇਆ। ਤੁਹਾਡੇ ਪਿੰਡ ਦਾ ਬੰਦਾ, ਉਹਨੇ ਚੈੱਕ ਲਿਆਂਦਾ। ਜਦੋਂ ਈਟੀਓ ਸਾਹਿਬ ਆਏ, ਉਹਨਾਂ ਨੇ ਦਿੱਤਾ ਆਣ ਕੇ ਸਾਨੂੰ, ਈਟੀਓ ਸਾਹਿਬ ਦੇ ਥਰੂ।
ਠੀਕ। ਤੇ ਜਿਹੜਾ ਪੰਜਾਬ ਸਰਕਾਰ ਵੱਲੋਂ, ਮੰਤਰੀ ਸਾਹਿਬ ਵੱਲੋਂ ਕੋਈ ਹੋਰ ਸਹੂਲਤ ਦਿੱਤੀ ਗਈ ਹੈ?
ਨਹੀਂ, ਮੰਤਰੀ ਸਾਹਿਬ ਵੱਲੋਂ ਕੋਈ ਸਹੂਲਤ ਨਹੀਂ ਦਿੱਤੀ ਗਈ। ਮੰਤਰੀ ਸਾਹਿਬ ਸਾਡੀ ਸੁਣਦਾ ਤੱਕ ਨਹੀਂ ਆ।
ਪਹੁੰਚ ਕੀਤੀ ਤੁਸੀਂ ਉਹਨਾਂ ਤੱਕ?
ਹਾਂਜੀ, ਪਹੁੰਚ ਕੀਤੀ ਆ। ਚੁੰਗੀ ਵੀ ਗਏ ਅਸੀਂ, ਉੱਥੇ ਵੀ ਮਿਲੇ, ਨਹੀਂ ਕੋਈ ਸੁਣਦਾ ਹੀ ਨਹੀਂ ਸਾਡੀ ਉਹ। ਤੇ ਪਿੰਡ ਆਇਆ, ਪਿੰਡ ਵੀ ਇੱਥੇ ਗਏ, ਤਾਂ ਵੀ ਨਹੀਂ ਸੁਣੀ। ਮੈਡਮ ਵੀ ਆਈ, ਉਹਦੇ ਕੋਲ ਗਏ, ਉਹਨੇ ਵੀ ਨਹੀਂ ਸੁਣੀ ਸਾਡੀ।
ਸਾਡੀ ਕੋਈ ਸੁਣਦਾ ਹੀ ਨਹੀਂ ਹੈ।
ਨੌਕਰੀ ਦੇਣ ਦੀ ਗੱਲ ਕੀਤੀ ਸੀਗੀ ਤੇ ਨੌਕਰੀ ਹੁਣ ਤੱਕ ਕੋਈ?
ਹਾਂਜੀ, ਨੌਕਰੀ ਦੇਣ ਦੀ ਗੱਲ ਕੀਤੀ। ਨਹੀਂ, ਨੌਕਰੀ ਦਾ ਕੋਈ ਦੱਸਿਆ ਨਹੀਂ ਉਹਨਾਂ। ਮਗਰ ਵੀ ਗਏ ਆ, ਚੁੰਗੀ ਵੀ ਗਏ ਆ, ਕੋਈ ਨੌਕਰੀ ਬਾਰੇ ਕੋਈ ਦੱਸਿਆ ਨਹੀਂ ਉਹਨਾਂ ਨੇ।
ਮਕਾਨ ਬਣਾਉਣ ਦੀ ਵੀ ਗੱਲ ਚੱਲੀ ਸੀਗੀ।
ਹਾਂਜੀ, ਮਕਾਨ ਦਾ ਦੱਸਿਆ, ਉਹ ਵੀ ਮਕਾਨ ਵੀ ਨਹੀਂ ਬਣਾ ਕੇ ਦਿੱਤਾ ਉਹਨਾਂ ਨੇ।
ਤੁਹਾਡੇ ਅੱਜ ਮਕਾਨਾਂ ਦੇ ਕੀ ਹਾਲਾਤ ਆ ਜਿਹੜੇ ਬਰਸਾਤਾਂ ਦੇ ਵਿੱਚ ਰਹੇ?
ਪਰ ਜ਼ਿਆਦਾ ਜਦੋਂ ਪਿਛਲੇ ਮਹੀਨੇ ਮੀਂਹ ਜ਼ਿਆਦਾ ਪਏ, ਉਦੋਂ ਸਾਰੇ ਡਿੱਗ ਪਏ ਆ।
ਹੁਣ ਇਹਨੂੰ ਫਿਰ ਜਿਹੜਾ ਤੁਸੀਂ ਤੋੜ ਕੇ ਨਵੇਂ ਸਿਰੋਂ ਬਣਾਉਂਦੇ?
ਹਾਂਜੀ, ਇਹ ਸਾਰੇ ਕੰਧਾਂ ਨਿਕਲ ਗਈਆਂ, ਡੇਪੀਆਂ ਸੀ ਤੇ ਸਾਰਾ ਨੂੰ ਢਾਇਆ ਪਟਾਉਣਾ ਪਿਆ ਵਾ।
ਤੁਸੀਂ ਅੱਗੇ ਦੱਸਿਆ ਡੀਸੀ ਸਾਹਿਬ ਦਫ਼ਤਰ ਤੱਕ ਪਹੁੰਚ ਕੀਤੀ ਸੀ, ਉਹਨਾਂ ਨੇ ਕੀ ਕਿਹਾ?
ਅਸੀਂ ਡੀਸੀ ਸਾਹਿਬ ਕੋਲ ਗਏ ਆ ਚਿੱਠੀਆਂ ਲੈ ਕੇ, ਤੇ ਉਹ ਆਂਦੇ ਵੀ ਤੁਹਾਨੂੰ ਅਸੀਂ ਰੈੱਡ ਕਰਾਸ ਦਾ ਚੈੱਕ ਦਿੱਤਾ ਵਾ, ਤੁਹਾਡੇ ਮੰਤਰੀ ਨੇ ਕੁਝ ਕੀਤਾ ਕਿ ਨਹੀਂ ਕੀਤਾ? ਅਸੀਂ ਕਿਹਾ ਵੀ ਨਹੀਂ, ਮੰਤਰੀ ਸਾਹਿਬ ਨੇ ਕੋਈ ਨਹੀਂ ਦਿੱਤਾ। ਆਂਦੇ ਵੀ ਉਹੀ ਲੱਖ ਰੁਪਈਏ ਦਾ ਚੈੱਕ ਹੀ ਘੱਲਿਆ ਰੈੱਡ ਕਰਾਸ ਦਾ ਹੀ। ਉਹ ਆਂਦੇ ਵੀ ਉਹ ਮੰਤਰੀ ਸਾਹਿਬ ਦਾ ਚੈੱਕ ਨਹੀਂ, ਉਹ ਡੀਸੀ ਵੱਲੋਂ ਹੁੰਦਾ ਵਾ ਚੈੱਕ। ਉਹ ਆਂਦੇ ਵੀ ਹਾਂਜੀ, ਕੋਈ ਹਾਂਜੀ, ਪੰਜਾਬ ਸਰਕਾਰ ਵੱਲੋਂ ਕੋਈ ਨਹੀਂ।
ਯਾਨੀ ਉਤਰਾ ਮਾਲੀ ਸਹਾਇਤਾ ਕੋਈ ਨਹੀਂ ਪੰਜਾਬ ਸਰਕਾਰ ਵੱਲੋਂ ਆਈ? ਦੇਖੋ, ਪੰਜਾਬ ਸਰਕਾਰ ਤਾਂ ਜਦੋਂ ਮਜੀਠਾ ਦੇ ਵਿੱਚ ਗੱਲ ਚੱਲੀ ਆ ਤੇ ਉੱਥੇ ਅਹ, ਕੁਝ ਸ਼ਰਾਬ ਨਾਲ ਮਾਰੇ ਗਏ ਸੀ, ਉਹਨਾਂ ਨੂੰ ਕਾਫੀ ਉੱਥੇ ਪਤਾ ਲੱਗਾ ਮਾਲੀ ਸਹਾਇਤਾ ਜਿਹੜੀ ਦਿੱਤੀ ਗਈ, ਤੇ ਤੁਹਾਡੇ ਤੱਕ ਨਹੀਂ ਪਹੁੰਚਾਈ?
ਨਹੀਂ, ਸਾਡੇ ਤੱਕ ਨਹੀਂ ਪਹੁੰਚਾਈ। ਉੱਥੇ ਨੌਕਰੀ ਵੀ ਦਿੱਤੀ ਆ, ਦਸ ਦਸ ਲੱਖ ਰੁਪਈਆ ਵੀ ਦੇ ਕੇ ਆਏ ਉੱਥੇ ਸ਼ਰਾਬ ਪੀ ਕੇ ਜਿਹੜੇ ਮਰੇ ਆ। ਸਾਡਾ ਪੁੱਤ ਇੱਕ ਖੇ- ਖਿਡਾਰੀ ਸੀ ਤੇ ਸਾਨੂੰ ਧੱਕੇ ਪਏ ਉਹਦੇ ਤੇ ਉਹ ਆਪਣੀ ਅੱਧੀ ਜ਼ਿੰਦਗੀ ਹੰਢਾ ਕੇ ਸ਼ਰਾਬ ਪੀ ਕੇ ਆਪਣੀ ਕਰਤੱਬੀ ਮਰੇ ਆ ਤੇ ਉਹਨਾਂ ਦੀ ਸੁਣੀ ਗਈ ਆ। ਸਾਨੂੰ ਸੱਤ ਮਹੀਨੇ ਹੋ ਗਏ ਰੁਲਦਿਆਂ ਨੂੰ, ਸਾਡੀ ਕੋਈ ਸੁਣਦਾ ਹੀ ਨਹੀਂ ਆ। ਉਹਨਾਂ ਦੇ ਉੱਥੇ ਜਾ ਕੇ ਮਜੀਠੇ ਹਲਕੇ ਜਾ ਕੇ ਆਪ ਚੈੱਕ ਵੰਡ ਕੇ ਆਏ ਸਾਰੇ ਮੰਤਰੀ।
ਸੋ ਦਲਬੀਰ ਸਿੰਘ ਜੀ, ਹੁਣ ਅਹ, ਉਸ ਤੋਂ ਬਾਅਦ ਜਿਹੜਾ ਪਿੰਡ ਦਾ ਕਲੱਬ ਸੀ, ਉਹਨਾਂ ਨੇ ਕੋਈ ਤੁਹਾਡੀ ਸਪੋਰਟ ਕੀਤੀ? ਜਿਹੜੇ ਖੇਡ ਖਿਡਾਰੀਆਂ ਵੱਲੋਂ ਜਿੱਥੇ ਖੇਡਣ ਗਿਆ ਸੀ, ਉਹਨਾਂ ਨੇ ਪ੍ਰੋਗਰਾਮ ਕਰਵਾਇਆ ਸੀ ਉੱਥੇ ਖੇਡਾਂ ਦਾ?
ਹਾਂਜੀ, ਕਲੱਬ ਵਾਲਿਆਂ ਕੀਤੀ ਸਾਨੂੰ। ਜਿੱਦਣ ਗੁਰਸੇਵਕ ਦਾ ਭੋਗ ਸੀ ਨਾ, ਤੇ ਗੁਰਦੁਆਰਾ ਸਾਹਿਬ ਇਕਵੰਜਾ ਹਜ਼ਾਰ ਰੁਪਇਆ ਦੇ ਕੇ ਗਏ ਜਿੱਦਣ ਭੋਗ ਸੀ ਗੁਰਸੇਵਕ ਦਾ।
ਉਸ ਤੋਂ ਬਾਅਦ ਕੋਈ ਹੋਰ ਕਿਸੇ ਪਾਸਿਓਂ ਕੋਈ ਸਹਾਇਤਾ ਆਈ ਹੋਵੇ?
ਨਹੀਂ, ਹੋਰ ਪਾਸੇ ਕਿਤੇ ਨਹੀਂ ਆਈ।
ਘਰ ਦਾ ਗ- ਅਹ, ਜਿਹੜਾ ਗੁਜ਼ਰ ਬਸਰ, ਜਿਹੜਾ ਗੁਜ਼ਾਰਾ ਕਿਸ ਤਰ੍ਹਾਂ ਚੱਲ ਰਿਹਾ?
ਮੈਂ ਦਿਹਾੜੀਦਾਰ ਬੰਦਾ ਵਾਂ, ਦਿਹਾੜੀ ਕਰਦਾ ਹਾਂ ਤੇ ਤਿੰਨ ਮੇਰੀਆਂ ਗੁੱਡੀਆਂ ਵਾਂ, ਇੱਕ ਮੇਰਾ ਬੇਟਾ ਸੀ ਤੇ ਉਹ ਵੀ ਟੂਰਨਾਮੈਂਟ 'ਚ ਉਦੋਂ ਗੋਲੀ ਲੱਗ ਕੇ ਮੌਤ ਹੋ ਗਈ ਉਹਦੀ ਵੀ।
ਗੱਲਬਾਤ ਕਰਦੇ ਹਾਂ ਗੁਰਸੇਵਕ ਸਿੰਘ ਦੀ ਮਾਤਾ ਮਨਜੀਤ ਕੌਰ ਦੇ ਨਾਲ।
ਸਤਿ ਸ੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਭੈਣੇ। ਜਦੋਂ ਗੁਰਸੇਵਕ ਸਿੰਘ ਦੀ ਮੌਤ ਹੋਈ ਆ, ਕਿਹੋ ਜਿਹਾ ਉਦੋਂ ਘਰ ਦੇ ਵਿੱਚ ਜਦੋਂ ਸੁਨੇਹਾ ਮਿਲਿਆ ਤੇ ਕਿਹੋ ਜਿਹਾ ਹਾਲਾਤ ਬਣ ਗਏ?
ਸਾਡੀ ਤੇ ਭਾਜੀ ਉਦੋਂ ਪੈਰਾਂ ਦੀ ਮਿੱਟੀ ਨਿਕਲ ਗਈ, ਮੈਂ ਤੇ ਖੁਦ ਡਿੱਗ ਗਈ ਵੀ ਮੇਰੇ ਪੁੱਤ ਨਾਲ ਕੀ ਭਾਣਾ ਵਰਤ ਗਿਆ। ਮੈਂ ਐਡੀ ਖੁਸ਼ੀ ਦੇ ਨਾਲ ਘੱਲਿਆ ਖੇਡਣ ਵਾਸਤੇ, ਨਾਮ ਇੱਕ ਲੈਣ ਵਾਸਤੇ ਘੱਲਿਆ ਵੀ ਮੇਰੇ ਪੁੱਤ ਨੇ ਅੱਜ ਨਾਮ ਲੈ ਕੇ ਆਉਣਾ। ਆਂਦਾ ਸੀ ਮੰਮਾ ਅੱਜ ਤੇ ਮੈਂ ਜਿੱਤ ਕੇ ਆਉਂਗਾ, ਹਾਰ ਕੇ ਨਹੀਂ ਆਉਣਾ। ਮੈਂ ਕਿਹਾ ਸੀ ਵੀ ਬੇਟਾ ਅੱਜ ਨਾ ਜਾ, ਹਨੇਰਾ ਹੋ ਜਾਣਾ, ਤੁਹਾਨੂੰ ਚਾਰ ਵਜੇ ਦਾ ਮੈਚ ਵਾ। ਆਂਦਾ ਸੀ ਮੰਮੀ, ਮੈਂ ਕਿਹਾ ਨਾ ਜਾ, ਚਾਰ ਵਜੇ ਦਾ ਮੈਚ ਵਾ ਤੇ ਸਿੱਪ ਹਨੇਰਾ ਹੋ ਜਾਣਾ, ਤੇਰਾ ਪਾਪਾ ਗੁੱਸੇ ਹੁੰਦਾ। ਤੇ ਸੇਵਕ ਨੇ ਭਾਜੀ ਮੰਨੀ ਨੀ ਮੇਰੀ। ਜਦੋਂ ਆ ਕੇ ਮੁੰਡਿਆਂ ਨੇ ਕਹਿਤਾ ਮੋਢੇ ਤੇ ਗੋਲੀ ਲੱਗੀ, ਉਹਨਾਂ ਮੋਢੇ ਤੇ ਕਹਿਤੀ, ਮੇਰੀ ਜਾਨ ਨਿਕਲ ਗਈ। ਮੈਂ ਸੇਵਕ ਨਹੀਂ ਹੈਗਾ ਮੇਰਾ। ਮੈਂ ਆਪਣੇ ਪੁੱਤ ਨੂੰ ਕਿੱਦਾਂ ਘਰੋਂ ਤਿਆਰ ਕਰਕੇ ਘੱਲਿਆ, ਸਿਰ ਵਾਹ ਕੇ, ਬਹੁਤ ਔਖਾ ਮੈਂ ਪਾਲਿਆ ਸੀ ਪੁੱਤ ਆਪਣਾ, ਪਰ ਮੇਰੀ ਅੱਜ ਤੱਕ ਸਰਕਾਰ ਨੇ ਕੋਈ ਮੇਰੀ ਸਹਾਇਤਾ ਨਹੀਂ ਕੀਤੀ।
ਤੇ ਤਿੰਨ ਵੇਖੋ ਮੇਰੀਆਂ ਬੇਟੀਆਂ ਵਾ, ਕਦੀ ਦਿਹਾੜੀ ਲਾ ਲੈਂਦਾ, ਕਦੀ ਬਿਮਾਰ ਹੋ ਕੇ ਘਰ ਪੈ ਜਾਂਦਾ, ਕਿਸੇ ਵੇਲੇ ਭੁੱਖੇ ਵੀ ਸੌਣਾ ਪੈਂਦਾ ਸਾਨੂੰ। ਤੇ ਅੱਜ ਤੱਕ ਸਾਡੀ ਸਰਕਾਰ ਨੇ ਕੋਈ ਸੁਣੀ ਨਹੀਂ ਸਾਡੀ।
ਜਦੋਂ ਖੇਡਣ ਦਾ ਚਾਅ ਸੀ, ਖੇਡਣ ਜਾਂਦਾ ਸੀਗਾ ਤੇ ਬੜੇ ਚਾਵਾਂ ਨਾਲ ਤਿਆਰ ਕਰਕੇ ਭੇਜਦੇ ਸੀ।
ਹਾਂਜੀ, ਬਹੁਤ ਚਾਵਾਂ ਦੇ ਨਾਲ ਦਸਤਾਰ ਬੰਨ੍ਹ ਕੇ ਘੱਲਣੀ, ਘਰੋਂ ਵਰਦੀ ਅਲੱਗ ਪਾ ਕੇ ਜਾਣੀ, ਕੋਲ ਵਾਲੀ ਖੇਡਣ ਵਾਲੀ ਅਲੱਗ ਵਰਦੀ ਕੋਲ ਖੜਨੀ, ਚੱਪਲਾਂ ਖੜਨੀਆਂ ਕੋਲ, ਤੇ ਇੰਨਾ ਸੋਹਣਾ ਘਰੋਂ ਖੇਡਣ ਜਾਣਾ। ਆਖਣਾ, ਮੰਮੀ ਤੂੰ ਫਿਕਰ ਨਾ ਕਰ ਇਹ ਗੱਲ ਦਾ ਵੀ ਜਦੋਂ ਮੈਂ ਖਿਡਾਰੀ ਬਣਿਆ ਨਾ, ਸਭ ਕੁਝ ਮੰਮੀ ਤੇਰੇ ਮੈਂ ਧੋਣੇ ਧੋ ਦੇਣੇ, ਭੈਣਾਂ ਦੀ ਟੈਨਸ਼ਨ ਨਾ ਲੈ। ਤਿੰਨ ਭੈਣਾਂ ਨਾ, ਇਹਨਾਂ ਦੀ ਤੂੰ ਨਾ ਟੈਨਸ਼ਨ ਲਿਆ ਕਰ, ਮੈਂ ਆਪਣੇ ਆਪ ਹੀ ਮੈਂ ਭੈਣਾਂ ਦਾ ਸਭ ਕੁਛ ਸਵਾਰ ਲੈਣਾ। ਅੱਜ ਮੇਰਾ ਬੇਟੇ ਵਾਸਤੇ, ਧੀਆਂ ਵਾਸਤੇ ਮੇਰੇ ਵੀਰ ਨਹੀਂ ਲੱਭਣਾ, ਭੈਣਾਂ ਨੂੰ ਕਿੱਥੋਂ ਪਿਆਰ ਦੇਣਾ? ਘਰ ਸੁੰਨਾ ਹੋ ਗਿਆ ਮੇਰਾ ਪੁੱਤ ਤੋਂ ਬਗੈਰ। ਮੇਰੇ ਘਰ ਰੋਜ਼ ਮਰਦੇ ਆ ਤੇ ਰੋਜ਼ ਹੀ ਜੀਨੇ, ਕੋਈ ਹਾਲਾਤ ਨਹੀਂ ਰਹਿ ਗਿਆ, ਕਿਸੇ ਨੇ ਸਾਡੀ ਸਾਰ ਨਹੀਂ ਲਈ ਮੁੜ ਕੇ। ਜੋ ਵੇ ਸੱਤ ਮਹੀਨੇ ਹੋ ਗਏ ਆ। ਕਿਤੇ ਸਾਨੂੰ ਕਿਸੇ ਜੀ ਨੇ ਆ ਕੇ ਪੁੱਛਿਆ ਨਹੀਂ ਕਿਸੇ ਨੇ, ਨਾ ਸਰਕਾਰ ਵੱਲੋਂ ਆਇਆ ਕੋਈ, ਨਾ ਉੱਦਾਂ ਕੋਈ ਆਇਆ। ਅੱਜ ਤੱਕ ਅਸੀਂ ਦੁਖੀ ਇੰਨੇ ਆ ਨਾ ਵੀ ਅਸੀਂ ਰੋਜ਼ ਹੀ ਮਰਦੇ ਹਾਂ, ਨਿੱਕੇ ਦਿਨ ਹੀ ਮਰ ਗਏ ਅਸੀਂ, ਗੁਰਸੇਵਕ ਕੋਈ ਚੱਲ ਜੀਏ।
ਗੁਰਸੇਵਕ ਕਹਿੰਦਾ ਸੀ ਕਿ ਮੈਂ ਜਿੱਤ ਕੇ ਆਵਾਂਗਾ, ਇਨਾਮ ਲੈ ਕੇ ਆਵਾਂਗਾ, ਪਰ ਉੱਥੇ ਗੁਰਸੇਵਕ ਜਿੱਤ ਗਿਆ ਕਿ ਮੌਤ ਜਿੱਤ ਗਈ?
ਨਾਮ ਲੈ ਕੇ ਆਵੇਂਗਾ। ਉੱਥੇ ਮੌਤ ਜਿੱਤ ਗਈ, ਮੌਤ ਜਿੱਤ ਗਈ ਮੇਰੇ ਪੁੱਤ ਦੀ। ਨਾ ਹੀ ਜਾਂਦਾ, ਮੈਂ ਨਹੀਂ, ਮੈਂ ਨਾਮ ਤੋਂ ਬਿਨਾਂ ਹੀ ਚੰਗੀ। ਮੈਨੂੰ ਪਤਾ ਹੁੰਦਾ ਮੈਂ ਸੇਵਕ ਨਾ ਹੀ ਘੱਲਦੀ। ਮੈਂ ਬੜੀ ਦੁਖੀ ਹੋ ਗਈ, ਪਰ ਇਸ ਗੱਲ ਦੇ ਵਿੱਚ ਮੈਨੂੰ ਪਤਾ ਹੁੰਦਾ, ਜਿਸ ਤਰ੍ਹਾਂ ਸਕੂਲੋਂ ਛੁੱਟੀ ਕਰਾ ਕੇ ਲੈ ਕੇ ਗਏ ਸੀ ਖਿਡਾਰੀਆਂ ਨੂੰ ਵੀ ਸੇਵਕ ਸਿੰਘ ਖੇਡਦਾ ਬਹੁਤ ਸੋਹਣਾ। ਮੈਨੂੰ ਪਤਾ ਹੁੰਦਾ ਮੈਂ ਸਕੂਲੋਂ ਸੇਵਕ ਨੂੰ ਜਾਣ ਨਹੀਂ ਦੇਣਾ। ਸਕੂਲੇ ਜਾ ਕੇ ਕਿਹਾ ਪੇਪਰ ਕੱਲ੍ਹ ਕਰ ਲਿਓ ਤੇ ਸਾਡੇ ਨਾਲ ਸੇਵਕ ਖੇਡਣ ਜਾ।
ਭਾਵੇਂ ਕਿ ਅੱਜ ਗੁਰਸੇਵਕ ਸਿੰਘ ਦੀ ਤਸਵੀਰ ਉਹਨਾਂ ਦੇ ਹੱਥਾਂ ਦੇ ਵਿੱਚ ਹੈ, ਗੁਰਸੇਵਕ ਸਿੰਘ ਨੂੰ ਪਲੋਸ ਜ਼ਰੂਰ ਲੈਂਦੇ ਆ, ਪਰ ਉਹਦੇ ਨਾਲ ਗੱਲ ਨਹੀਂ ਕਰ ਸਕਦੇ, ਉਹਦੇ ਨਾਲ ਪਿਆਰ ਨਹੀਂ ਕਰ ਸਕਦੇ। ਅਜਿਹੇ ਹਾਲਾਤ ਪਰਿਵਾਰ ਦੇ ਵਿੱਚ ਬਣ ਚੁੱਕੇ ਨੇ। ਗੁਰਸੇਵਕ ਸਿੰਘ ਦੇ ਹੱਥਾਂ ਦੇ ਵਿੱਚ ਇਹ ਨਾਮ, ਇਹ ਮੋਮੈਂਟੋ ਆਉਣ ਤੋਂ ਪਹਿਲਾਂ ਹੀ ਗੁਰਸੇਵਕ ਸਿੰਘ ਜਿਹੜਾ ਵਾ ਦੁਨੀਆ ਤੋਂ ਰੁਖਸਤ ਹੋ ਗਿਆ, ਪਰ ਅੱਜ ਉਹਦੀ ਯਾਦ ਦੇ ਵਿੱਚ ਉਹਦਾ ਸਨਮਾਨ ਚਿੰਨ੍ਹ ਉਹਦੇ ਮਾਪਿਆਂ ਦੇ ਹੱਥਾਂ ਦੇ ਵਿੱਚ ਸ਼ੋਭਦਾ ਤੇ ਜ਼ਰੂਰ ਹੈ, ਪਰ ਕਿਤੇ ਨਾ ਕਿਤੇ ਜਿਹੜੀ ਰੜਕ ਦੀ ਕਮੀ ਆ ਉਹ ਦੂਰ ਨਹੀਂ ਹੋ ਸਕਦੀ। ਗੁਰਸੇਵਕ ਸਿੰਘ ਜਿਹੜਾ ਸਦਾ ਲਈ ਸਾਡੇ ਤੋਂ ਵਿਛੜ ਗਿਆ, ਪਰ ਜਿਹੜਾ ਮਾਪਿਆਂ ਦਾ ਸਹਾਰਾ ਸੀ, ਉਹਦੇ ਤੋਂ ਬਾਅਦ ਸਹਾਰਾ ਬਣਨਾ ਸੀ ਸਮਾਜ ਸੇਵੀ ਜਥੇਬੰਦੀਆਂ ਨੇ, ਹਲਕਾ ਵਿਧਾਇਕ ਨੇ ਤੇ ਪੰਜਾਬ ਸਰਕਾਰ ਨੇ। ਪੰਜਾਬ ਸਰਕਾਰ ਨੇ ਜਿੱਥੇ ਇਸ ਪਰਿਵਾਰ ਦੀ ਬਾਂਹ ਨਹੀਂ ਫੜੀ, ਅਜਿਹੇ ਕਿੰਨੇ ਹੀ ਪਰਿਵਾਰ ਨੇ ਜਿਹੜੇ ਰੁਲਦੇ ਨੇ, ਧੱਕੇ ਖਾਂਦੇ ਨੇ, ਉਹਨਾਂ ਨੂੰ ਭੋਗ ਤੱਕ ਸੀਮਤ ਰੱਖਿਆ ਜਾਂਦਾ ਕਿ ਅਸੀਂ ਇਸ ਪਰਿਵਾਰ ਦੇ ਨਾਲ ਹਰਦਮ ਖੜੇ ਹਾਂ, ਪਰ ਉਸ ਉਪਰੰਤ ਕੋਈ ਵੀ ਨੇੜੇ ਨਹੀਂ ਆਉਂਦਾ। ਇੱਥੇ ਫਿਰ ਆਸ-ਪਾਸ ਆਂਢ ਗੁਆਂਢ, ਭੈਣ ਭਰਾ ਇੱਕ ਸਹਾਰਾ ਬਣਦੇ ਨੇ, ਸਾਥ ਦਿੰਦੇ ਨੇ, ਦੁੱਖ ਸੁੱਖ ਦੇ ਵਿੱਚ ਸ਼ਾਮਲ ਹੁੰਦੇ ਨੇ। ਪਰ ਜਿਹੜਾ ਸਰਕਾਰਾਂ ਦੀ ਇਹ ਮਤਰੇਈ ਮਾਂ ਵਾਲਾ ਸਲੂਕ ਜਾਂ ਖੋਖਲੇ ਜਿਹੜੇ ਵਾਅਦੇ ਕੀਤੇ ਹੁੰਦੇ, ਉਹ ਖੋਖਲੇ ਹੀ ਦਾਅਵੇ ਹੁੰਦੇ ਨੇ। ਸੋ ਲੋੜ ਹੈ ਇੱਥੇ ਕਿ ਇਹ ਖੋਖਲੇ ਦਾਅਵਿਆਂ ਤੋਂ ਦੂਰ ਹੋਣ ਦੀ।
ਤੇ ਸਰਕਾਰਾਂ ਨੂੰ ਕੀਤੇ ਵਾਅਦੇ ਪੂਰੇ ਕਰਨ। ਜਿਹੜਾ ਅੱਜ ਮੋਮੈਂਟੋ ਤੁਹਾਡੇ ਹੱਥਾਂ ਦੇ ਵਿੱਚ ਹੈ, ਇਹਨੂੰ ਕੀ ਮਹਿਸੂਸ ਕਰਦੇ ਜੇ ਤੁਸੀਂ?
ਇਹ ਤਾਂ ਬਹੁਤ, ਇਹ ਤਾਂ ਵੇਖ ਕੇ ਰੋਣ ਹੁੰਦਾ ਵਾ।
ਤੇ ਜਿੱਥੋਂ ਇਹ ਮੋਮੈਂਟੋ ਮਿਲਿਆ ਖੱਬੇ ਰਾਜਪੂਤਾਂ ਦੀ ਗਰਾਊਂਡ ਦੇ ਵਿੱਚੋਂ, ਤੇ ਕੀ ਉਸ ਗਰਾਊਂਡ ਨੇ, ਉਸ ਪੰਚਾਇਤ ਨੇ, ਉਸ ਪਿੰਡ ਨੇ ਇਹਦੇ ਅਹ, ਉਹਦੇ ਤੋਂ ਬਾਅਦ ਤੁਹਾਡੀ ਕੋਈ ਮਦਦ ਕੀਤੀ ਜਾਂ ਤੁਹਾਡੇ ਨਾਲ ਸੰਪਰਕ ਕੀਤਾ?
ਜੀ। ਨਹੀਂ, ਪੰਚਾਇਤ ਨੇ ਕੋਈ ਮਦਦ ਨਹੀਂ ਕੀਤੀ। ਬੱਚਾ ਸਾਡਾ ਤੇ ਗਰਾਊਂਡ 'ਚ ਗੋਲੀ ਲੱਗਣ ਕਰਕੇ ਮੌਤ ਹੋ ਗਈ। ਪੰਚਾਇਤ ਨੇ ਕੋਈ ਸਾਡੀ ਸੁਣੀ ਨਹੀਂ ਮੁੜ ਕੇ। ਉਸ ਟਾਈਮ ਬੜੇ ਵਾਅਦੇ ਕਰਕੇ ਗਏ ਵੀ ਇਹਨਾਂ ਦੀ ਅਸੀਂ ਬਾਂਹ ਫੜਾਂਗੇ, ਪਰ ਅਜੇ ਤੱਕ ਸੱਤ ਮਹੀਨੇ ਚੱਲੇ ਆ, ਖੱਬਿਆਂ ਦੀ ਪੰਚਾਇਤ ਨੂੰ ਚੇਤਾ ਹੀ ਭੁੱਲ ਗਿਆ।
ਉੱਥੋਂ ਦੇ ਚੇਅਰਮੈਨ ਵੀ ਨੇ, ਚੇਅਰਮੈਨ ਸਾਹਿਬ ਉਹਨਾਂ ਨੇ ਕੀਤਾ ਸੰਪਰਕ ਤੁਹਾਡੇ ਨਾਲ?
ਚੇਅਰਮੈਨ ਤੇ ਇੱਕ ਦਿਨ ਨਹੀਂ ਕੋਈ ਇਸ ਚੀਜ਼ ਵਾਸਤੇ। ਉਹਦੇ ਪਿੰਡ ਇਹ ਇੰਨਾ ਤਗੜਾ ਐਕਸੀਡੈਂਟ ਹੋ ਗਿਆ ਵਾ, ਚੇਅਰਮੈਨ ਦੇ ਮੂੰਹ ਇੱਕ ਦਿਨ ਹੀ ਆਵਾਜ਼ ਨਿ- ਨਿਕਲੀ ਏ ਤੇ ਆਂਦਾ ਵੀ ਇੰਨੇ ਕਰੋੜ ਰੁਪਈਆ ਦੇਤਾ ਤਰਸਿੱਕੇ ਨੂੰ ਸੁੰਦਰੀ ਕਰਨ ਵਾਸਤੇ, ਤੇ ਆਹ ਨੰਗਲੀ ਕਿੱਡੇ ਦੂਰ ਆ ਖੱਬਿਆਂ ਤੋਂ, ਇੱਥੇ ਵੇਖ ਲਓ ਸੁੰਦਰੀਕਰਨ ਕਿੰਨਾ ਕੀਤਾ ਵਾ ਇਹਨੇ।
ਸੋ ਅਹ, ਜਿਹੜਾ ਅਹ, ਅਹ, ਗੱਲ ਆਉਂਦੀ ਆ ਕਿ ਸਰਕਾਰ ਦੇ ਉੱਤੋਂ ਤੁਹਾਡੇ ਅਹ, ਨਾਰਾਜ਼ਗੀ ਇਸ ਗੱਲ ਦੀ ਕਿ ਪਰਿਵਾਰ ਨੂੰ ਜੇ ਵਾਅਦਾ ਕੀਤਾ ਸੀ ਤੇ ਪੂਰਾ ਨਹੀਂ ਕੀਤਾ, ਹੁਣ ਸਰਕਾਰ ਤੋਂ ਕੀ ਮੰਗ ਕਰਦੇ ਜੀ?
ਸਰਕਾਰ ਤੋਂ ਅਸੀਂ ਇਹੋ ਮੰਗ ਕਰਦੇ ਆ ਕਿ ਸਾਡੀ ਮਦਦ ਕੀਤੀ ਜਾਵੇ। ਸਰਕਾਰ ਨੇ ਅਜੇ ਤੱਕ ਸਾਡੀ ਕੋਈ ਮਦਦ ਨਹੀਂ ਕੀਤੀ।
ਹੁਣ ਜਿਹੜਾ ਤੁਸੀਂ ਮਕਾਨ ਤੁਹਾਡਾ ਅਹ, ਡਿੱਗ ਪਿਆ ਸੀਗਾ ਬਰਸਾਤਾਂ ਦੇ ਵਿੱਚ, ਕੰਧਾਂ ਪਾਟ ਗਈਆਂ ਸੀ, ਲੈਂਟਰ ਪਾਟ ਗਿਆ ਸੀ ਜਾਂ ਛੱਤਾਂ ਖਰਾਬ ਹੋ ਗਈਆਂ ਸੀ, ਇਹ ਹੁਣ ਜਿਹੜਾ ਤੁਸੀਂ ਪੈਸਾ ਕਿੱਥੋਂ ਲੱਗੇ ਜੇ ਖਰਚਣ?
ਅਜੇ ਕੋਈ ਪੈਸਾ ਖਰਚਣ ਲੱਗੇ, ਇਦਾਂ ਹੀ ਪਿਆ ਵਾ, ਪੰਦਰਾਂ ਵੀਹ ਦਿਨ ਹੋ ਗਏ ਆ ਤੇ ਇਦਾਂ ਪਏ ਆ ਹੁਣ ਅਜੇ ਕੋਈ ਅਜੇ
ਤੇ ਤੁਸੀਂ ਰਿਹਾਇਸ਼ ਆਪਣੀ ਕਿੱਥੇ ਰੱਖੀ ਹੈ?
ਕਿਸੇ ਦੇ ਘਰ ਰੱਖੀ ਆ ਹੁਣ।
ਕਿਰਾਏ ਤੇ ਰਹਿ ਰਹੇ ਜੀ ਕਿ ਜਾਂ ਅਹ, ਤਰਸ ਦੇ ਆਧਾਰ ਤੇ ਕਿਸੇ ਦੇ ਘਰ ਦੇ ਵਿੱਚ?
ਨਹੀਂ, ਤਰਸ ਦੇ ਆਧਾਰ ਤੇ ਰਹਿ ਰਹੇ।
ਵੀ ਉਹਨਾਂ ਨੇ ਤੁਹਾਡੇ ਕੋਲ ਕੋਈ ਕਿਰਾਇਆ ਵਗੈਰਾ ਨਹੀਂ ਲੈਣਾ?
ਨਹੀਂ, ਕਿਰਾਇਆ ਕੋਈ ਨਹੀਂ ਲੈਣਾ।
ਤੇ ਫਿਰ ਕਿੰਨਾ ਕੁ ਸਮਾਂ ਇਸ ਤਰ੍ਹਾਂ ਅਹ, ਜਿਹੜਾ ਰਵਾਂਗੇ ਆਪਾਂ?
ਹੋ ਸਕਦਾ ਛੇ ਛੇ ਮਹੀਨੇ ਲੰਘ ਸਕਦੇ ਆ, ਸਾਲ ਵੀ ਲੰਘ ਸਕਦਾ, ਦੋ ਸਾਲ ਵੀ ਲੰਘ ਸਕਦੇ ਆ।
ਹੁਣ ਮੰਗ ਕੀ ਆ ਤੁਹਾਡੀ?
ਅਸੀਂ ਨੇ ਵੀ ਗੌਰਮੈਂਟ ਸਾਡੀ ਮਦਦ ਕਰੇ ਸਰਕਾਰ, ਅਜੇ ਤੱਕ ਤੇ ਕਿਸੇ ਨੇ ਮਦਦ ਨਹੀਂ ਕੀਤੀ।
ਇਸ ਤੋਂ ਅੱਗੇ ਜਿਵੇਂ ਤੁਸੀਂ ਦੱਸਿਆ ਕਿ ਬੇਟੀਆਂ ਦੀ ਪੜ੍ਹਾਈ ਬੰਦ ਕਰ ਦਿੱਤੀ ਆ, ਘਰ ਦਾ ਗੁਜ਼ਾਰਾ ਔਖਾ ਹੋ ਗਿਆ, ਤੇ ਕੱਲ ਨੂੰ ਇਹਨਾਂ ਦੇ ਵਿਆਹ ਸ਼ਾਦੀ ਕਰਨੇ ਆ ਤੇ ਉਹ ਹੋਰ ਵੀ ਬੋਝ ਦਿਨ ਪ੍ਰਤੀ ਦਿਨ ਜਿਹੜਾ ਵਾ ਵੱਧਦਾ ਹੈ ਪਰਿਵਾਰ ਦੇ ਉੱਤੇ।
ਵੱਧਦਾ ਜਾਣ ਡਿਆ, ਉਹ ਮਨ ਤੇ ਬੋਝ ਵੱਧਦਾ ਹੀ ਜਾਣ ਡਿਆ। ਇਦੋਂ ਤਾਂ ਅਸੀਂ ਕਹਿੰਦੇ ਵੀ ਸਾਰਾ ਟੱਬਰ ਹੀ ਮਰ ਜਾਈਏ, ਕੀ ਕਰਨਾ ਇੱਥੇ, ਜਦੋਂ ਕਿਸੇ ਦਾ ਸਹਾਰਾ ਨਹੀਂ ਸਾਨੂੰ ਰਹਿ ਗਿਆ। ਸੇਵਕ ਦੇ ਸਿਰ ਤੇ ਬਹੁਤ ਸਹਾਰਾ ਸੀ, ਮੈਨੂੰ ਮਾਣ ਵੀ ਬਹੁਤ ਸੀ ਮੇਰੇ ਪੁੱਤ ਤੇ। ਬਾਹਰੋਂ ਖੇਡਦੇ ਆਉਣਾ, ਆ ਕੇ ਜੱਫੀ ਪਾਉਣੀ, ਮੰਮੀ ਦਿਲ ਛੋਟਾ ਨਾ ਕਰ, ਤੇਰਾ ਪੁੱਤ ਜਵਾਨ ਹੋ ਗਿਆ। ਤੇ ਮੈਂ ਪੁੱਤ ਜਵਾਨ ਵੀ ਦਿਨਾਂ 'ਚ ਹੀ ਕਰ ਲਿਆ। ਅਸੀਂ ਇਸ ਤਰ੍ਹਾਂ ਹੀ ਕੀਤਾ ਜਵਾਨ। ਮੈਂ ਮੈਂ ਕਿਹਾ ਤੇਰਾ ਡੈਡੀ ਇਕੱਲਾ ਕਮਾਉਂਦਾ, ਦਿਹਾੜੀ ਕਿਸੇ ਵੇਲੇ ਮਿਲਦੀ, ਕਿਸੇ ਵੇਲੇ ਨਹੀਂ ਮਿਲਦੀ, ਪੁੱਤ ਤੂੰ ਜਵਾਨ ਹੋਏਗਾ, ਆਪਣੇ ਡੈਡੀ ਨੂੰ ਸਹਾਰਾ ਦੇਵੇਂਗਾ। ਪਰ ਹੁਣ ਸਹਾਰਾ ਸਾਨੂੰ ਕਿੱਥੋਂ ਮਿਲਣਾ?
ਤੇ ਜੇ ਹੁਣ ਸਾਡੇ ਸੇਵਕ ਨੂੰ ਨਿਸ਼ਾਨਾ ਬਣਾਤਾ ਤੇ ਜੇ ਸਾਨੂੰ ਵੀ ਉਦੋਂ ਤੋਂ ਮਾਰ ਦਿੰਦੇ ਤਾਂ ਉਹ ਚੰਗਾ ਹੀ ਹੋਣਾ ਸੀ, ਨਾ ਮਰਿਆਂ ਚੋਂ ਤੇ ਨਾ ਹੀ ਜੀਂਦਿਆਂ ਚੋਂ। ਨਾ ਹੀ ਮਿਹਨਤ ਕਰਕੇ ਰੋਟੀ ਖਾ ਸਕਦੇ, ਨਾ ਹੀ ਕੰਮ ਹੀ ਹੁੰਦਾ ਸਾਡੇ ਕੋਲ, ਤੇ ਬੇੜੀਆਂ ਵੀ ਆਪਣੀਆਂ ਕਿਹਦੀ ਵੱਲ ਘੱਲੀਏ ਤੇ ਕਿੱਥੋਂ ਕੰਮ ਕਰਾ ਕੇ ਉਹਨਾਂ ਕੋਲ ਰੋਟੀ ਹੀ ਖਾਈਏ।
ਬਹੁਤ ਹੀ ਅਫਸੋਸਨਾਕ ਜਿਹੜੇ ਸ਼ਬਦ ਮਾਪਿਆਂ ਦੇ ਮੂੰਹੋਂ ਨਿਕਲ ਰਹੇ ਨੇ ਕਿ ਗੁਰਸੇਵਕ ਤੋਂ ਬਿਨਾਂ ਜ਼ਿੰਦਗੀ ਕਾਹਦੇ ਜੋਗੀ, ਤੇ ਜਿਹੜਾ ਵਾ ਸ਼ੂਟਰ ਜਾਂ ਕਿਸੇ ਨੂੰ ਮਾਰਨ ਵਾਲੇ ਇੱਕ ਮਿੰਟ ਲਾਉਂਦੇ ਨੇ, ਭਾਵੇਂ ਕਿ ਇਹ ਇਨਸੀਡੈਂਟ ਅਚਾਨਕ ਵਾਪਰਿਆ ਜਾਂ ਜਾਣਬੁੱਝ ਕੇ ਜਾਂ ਕਿਸੇ ਵੀ ਤਰ੍ਹਾਂ ਅਹ ਜਿਹੜਾ ਘਟਨਾ ਵਾਪਰੀ ਆ। ਅਨੇਕਾਂ ਮਾਪਿਆਂ ਦੇ ਪੁੱਤ ਜਿਹੜੇ ਆ, ਕੋਈ ਗੋਲੀ ਦਾ ਸ਼ਿਕਾਰ ਹੋ ਰਿਹਾ, ਕੋਈ ਨਸ਼ੇ ਦਾ ਸ਼ਿਕਾਰ ਹੋ ਰਿਹਾ, ਕੋਈ ਗੈਂਗਵਾਰ ਦਾ ਨਸ਼- ਸ਼ਿਕਾਰ ਹੋ ਰਿਹਾ ਤੇ ਜਾਂ ਕਿਸੇ ਨਾ ਕਿਸੇ ਸਾਜ਼ਿਸ਼ ਦਾ ਸ਼ਿਕਾਰ ਹੋਣ ਉਪਰੰਤ ਮਾਪਿਆਂ ਦੇ ਘਰਾਂ ਦੇ ਵਿੱਚ ਸੋਗ ਦੀਆਂ ਲਹਿਰਾਂ ਪੈਦਾ ਹੋ ਜਾਂਦੀਆਂ ਨੇ ਤੇ ਉਹ ਵਿਹੜੇ ਸੁੰਨੇ ਹੋ ਜਾਂਦੇ ਨੇ। ਇੱਥੇ Lok Chetna News ਤੋਂ ਇਹ ਵੀ ਅਪੀਲ ਕਰਨਾ ਚਾਹਾਂਗੇ ਕਿ ਜਿਹੜਾ ਅਜਿਹੇ ਹਾਲਾਤਾਂ ਦੇ ਵਿੱਚ ਅ, ਬੱਚੇ ਭਟਕ ਗਏ ਨੇ, ਉਹ ਮੁੜ ਵਸੇਬੇ ਦੇ ਵਿੱਚ ਹੋਣ।
ਮੇਰਾ ਨਾਮ ਹਰਦੀਪ ਸਿੰਘ ਆ, ਮੈਂ ਪਿੰਡ ਨੰਗਲੀਆਂ ਦਾ ਵਾਸੀ ਹਾਂ। ਇਸ ਪਰਿਵਾਰ ਨਾਲ ਬਹੁਤ ਮਾੜੀ ਹੋਈ ਹੈ ਤੇ ਉਹ ਮਾੜੀ ਹੋਣ ਕਰਕੇ ਅਸੀਂ ਪਿੰਡ ਦੇ ਨਿਵਾਸੀ ਜਿੰਨੇ ਵੀ ਸਾਰੇ ਇਹਨਾਂ ਦੇ ਦੁੱਖ ਦੇ ਨਾਲ ਖੜ੍ਹੇ ਹਾਂ, ਅਗਾਂਹ ਵੀ ਖੜਾਂਗੇ। ਤੇ ਅਸੀਂ ਆਪਣੇ ਏਰੀਏ ਦੇ ਐਮ ਐਲ ਏ ਸਾਹਿਬ ਕੋ ਮੰਗ ਕਰਦੇ ਹਾਂ ਵੀ ਇਹਨਾਂ ਦੀ ਜਿੰਨੀ ਵੀ ਹੋ ਸਕੇ ਮਦਦ ਕੀਤੀ ਜਾਵੇ। ਸੀ ਐਮ ਸਾਹਿਬ ਨੂੰ ਵੀ ਬੇਨਤੀ ਕਰਦੇ ਹਾਂ ਕਿ ਇਹਨਾਂ ਦੀ ਦੁੱਖ ਦੇ ਦੇ ਸਾਥ ਨਾਲ ਸਾਥ ਦਿੱਤਾ ਜਾਵੇ। ਸੋ ਅਸੀਂ ਤੇ ਇਹੋ ਕੁਝ ਕਹਿੰਦੇ, ਦੁੱਖ ਬਹੁਤ ਹੋਇਆ, ਬੱਚਾ ਛੋਟਾ ਸੀ, ਉਹਨੇ ਤ- ਵੱਡੇ ਹੋ ਕੇ ਬਹੁਤ ਕਮਾਈ ਕਰਨੀ ਸੀ, ਆਪਣੇ ਪਰਿਵਾਰ ਨੂੰ ਤਾਂ ਚੁੱਕਣਾ ਸੀ। ਹੁਣ ਵੇਖੋ ਉਹਨਾਂ ਦੇ ਹਾਲਾਤ, ਘਰ ਦੇ ਹਾਲਾਤ ਵੀ ਜਿਹੜੀ ਉਹਨਾਂ ਦੇ ਮਕਾਨ ਵੀ ਡਿੱਗ ਚੁੱਕੇ ਆ ਤੇ ਇਸ ਕਰਕੇ ਮਕਾਨ ਪਾਉ ਖੜੇ ਕਰਨੇ ਬੜੇ ਔਖੇ ਆ। ਸੋ ਅਸੀਂ ਤੇ ਸਰਕਾਰ ਅਗਾੜੀ ਇਹੀ ਬੇਨਤੀ ਕਰ ਸਕਦੇ ਹਾਂ ਕਿ ਇਹਨਾਂ ਦੀ ਜਿੰਨੀ ਮਾਲੀ ਮਦਦ ਹੋ ਸਕੇ ਵੱਧ ਤੋਂ ਵੱਧ ਕਰਨ ਜੀ।
ਭਾਈ, ਮੇਰਾ ਨਾਮ ਹਰਭਜਨ ਸਿੰਘ ਆ। ਪਿੰਡ ਨੰਗਲੀ ਦੇ ਇੱਥੇ ਦੇ ਵਾਸੀ ਹਾਂ ਆਪਾਂ।
ਪਿੰਡ ਨੰਗਲੀ ਹੈ ਜੀ।
ਤੇ ਇਹਨਾਂ ਨਾਲ ਭਾਈ ਹੋਣਾ, ਵੀਰ ਵੀਰ ਹੋਣਾ ਨਾਲ, ਦਲਬੀਰ ਸਿੰਘ ਹੋਣਾ ਨਾਲ ਬਹੁਤ ਜ਼ਿਆਦਾ ਧੱਕਾ ਹੋਇਆ ਵਾ ਤੇ ਇਹਨਾਂ ਦੀ ਮੰਗ ਕੀਤੀ ਜਾਵੇ ਵਿਚਾਰਿਆਂ ਦੀ। ਇਹਨਾਂ ਮਕਾਨ ਵੀ ਸਾਰੇ ਡਿੱਗ ਪਏ ਆ ਤੇ ਬਹੁਤ ਜ਼ਿਆਦਾ ਹਾਲਾਤ ਮਾੜੇ ਘਰ ਦੇ।
ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਨਾਂ ਜੀ ਆਪਣਾ?
ਮੇਰਾ ਨਾਮ ਕੁਲਵੰਤ ਸਿੰਘ ਜੀ।
ਤੇ ਜਿਹੜਾ ਗੁਰਸੇਵਕ ਸਿੰਘ ਜੀ ਤੁਹਾਡਾ ਕੀ ਲੱਗਦਾ ਸੀਗਾ?
ਮੇਰਾ ਪੁੱਤ ਹੈ ਜੀ।
ਬਹੁਤ ਅਫਸੋਸ ਹੋਇਆ ਸੀ ਜਦੋਂ ਤੁਰ ਗਏ ਸੀ, ਅੱਜ ਵੀ ਅਫਸੋਸ ਹੈ ਇਸ ਚੀਜ਼ ਦਾ। ਤੇ ਤੁਸੀਂ
ਪੂਰਾ ਪੂਰਾ ਅਫਸੋਸ ਵਾ ਜੀ। ਹੋਏ
ਤੁਸੀਂ ਇਹ ਜਿਹੜੀਆਂ ਦਰਖਾਸਤਾਂ, ਇਹ ਕਿਹੜੀਆਂ ਜੇ ਦਰਖਾਸਤਾਂ ਕਿਹਨੂੰ ਕਿਹਨੂੰ ਭੇਜ ਚੁੱਕੇ ਜੇ?
ਅਸੀਂ ਐਮਐਲਏ ਸਾਹਿਬ ਨੂੰ ਵੀ ਦਰਖਾਸਤ ਭੇਜੀ ਜੇ, ਡੀਸੀ ਸਾਹਿਬ ਨੂੰ ਵੀ ਦਰਖਾਸਤ ਭੇਜੀ ਜੇ ਤੇ ਮੁੱਖ ਮੰਤਰੀ ਸਾਹਿਬ ਨੂੰ ਵੀ ਦਰਖਾਸਤ ਭੇਜੀ ਜੇ, ਪਰ ਕਿਸੇ ਨੇ ਅੱਜ ਤੱਕ ਕੋਈ ਜਵਾਬ ਨਹੀਂ ਦਿੱਤਾ।
ਕੀ ਮੰਗ ਕੀ ਹੈ ਤੁਹਾਡੀ?
ਮੰਗ ਵਾ ਮੇਰੇ ਲੜਕੇ ਦੀ ਮਾਲੀ ਸਹਾਇਤਾ ਕੀਤੀ ਜਾਵੇ। ਵੇਖੋ, ਕਮਰੇ ਵੀ ਢੱਠ ਗਏ ਆ, ਲੜਕੀਆਂ ਵਿਆਹੁਣ ਵਾਲੀਆਂ ਵਾ, ਲੜਕੀਆਂ ਦਾ ਵਿਆਹ ਕਿੱਦਾਂ ਕਰੂਗਾ? ਉਹ ਤੇ ਦਿਹਾੜੀ ਵੀ ਨਹੀਂ ਹੁਣ ਕਰ ਸਕਦਾ ਤੇ ਕਮਰੇ ਕਿੱਥੋਂ ਪਾ ਲੂਗਾ ਤੇ ਵਿਆਹ ਕਿੱਥੋਂ ਕਰ ਲੂਗਾ ਲੜਕੀਆਂ ਦੇ?
ਮੇਰੀ ਤੇ ਬੇਨਤੀ, ਹੱਥ ਜੋੜ ਕੇ ਬੇਨਤੀ ਆ ਵੀ ਇਹ ਮਾਲੀ ਸਹਾਇਤਾ ਵੱਧ ਤੋਂ ਵੱਧ ਦਿੱਤੀ ਜਾਵੇ।
ਸੁਖਵਿੰਦਰ ਸਿੰਘ, ਪਿੰਡ ਨੰਗਲੀ। ਇਹ ਮੇਰਾ ਬੱਚਾ ਵੀ ਲੱਗਦਾ, ਭਰਾ ਵੀ ਆ। ਜਿਸ ਤਰ੍ਹਾਂ ਇਹਨਾਂ ਨੇ ਮਿਹਨਤ ਕੀਤੀ ਸੀ, ਠੀਕ ਹੈ, ਟੂਰਨਾਮੈਂਟ ਖੇਡਦੇ ਰਹੇ ਬਹੁਤ ਵਧੀਆ। ਜਿਸ ਤਰ੍ਹਾਂ ਦਾ ਉਹਦੇ ਨਾਲ ਉੱਥੇ ਹੋ ਗਿਆ ਇਹ ਗੋਲੀ ਕਾਂਡ, ਜਿਸ ਤਰ੍ਹਾਂ ਸਾਡਾ ਬੱਚਾ ਮਾਰਿਆ ਗਿਆ, ਹਰਭਜਨ ਸਿੰਘ ਈਟੀਓ ਇੱਥੇ ਆਏ ਸੀ, ਮੇਰੇ ਹੀ ਸਾਹਮਣੇ ਸਾਹਮਣੇ ਬੈਠੇ ਸੀ। ਉਹਨਾਂ ਨੇ ਇਹ ਗੱਲ ਕਹੀ ਵੀ ਬੱਚਿਆਂ ਨੂੰ ਨੌਕਰੀ ਮੈਂ ਦਊਂਗਾ, ਇਹਨਾਂ ਦੀ ਜਿੰਨੀ ਮਦਦ ਕੀਤੀ ਗਈ ਮੈਂ ਵੱਧ ਤੋਂ ਵੱਧ ਕਰੂੰਗਾ। ਅਜੇ ਤੱਕ ਤੇ ਕੋਈ ਮਦਦ ਨਹੀਂ ਜੇ ਕੀਤੀ। ਦੂਜਾ ਮੈਂ ਮੰਤਰੀ ਸਾਹਿਬ ਦੇ ਨਾਲ ਇਹ ਵੀ ਗੱਲ ਕੀਤੀ ਵੀ ਜਿੱਦਾਂ ਪੁਰਾਣੀਆਂ ਸਰਕਾਰਾਂ ਰਹੀਆਂ ਵਾ, ਕਿ ਇਹ ਐਲਾਨ ਨਾ ਰਹਿ ਜੇ ਤੁਹਾਡਾ ਵੀ ਨੌਕਰੀ ਮਿਲੂਗੀ ਕਿ ਨਹੀਂ ਮਿਲੂ। ਉੱਥੋਂ ਮੀਡੀਆ ਕੱਟਿਆ ਵੀ ਗਿਆ ਸੀ। ਤੇ ਮੈਂ ਚਲੋ ਮੰਤਰੀ ਸਾਹਿਬ ਨੂੰ ਰਿਕੁਐਸਟ ਕਰਦਾ ਵਾਂ ਕਿ ਮੰਤਰੀ ਸਾਹਿਬ, ਚਲੋ ਅਸੀਂ ਤੇ ਇਹੋ ਹੀ ਆ, ਸੇਵਾ ਹੀ ਆ ਇਹਨਾਂ ਦੀ ਜਿੰਨੀ ਤੁਸੀਂ ਕਰ ਸਕੋ।
ਸਾਡੇ ਨਾਲ ਜੁੜੇ ਨੇ ਸਮਾਜ ਸੇਵੀ ਬਲਜੀਤ ਸਿੰਘ ਬੁੱਟਰ।
ਅ, ਦੇਖੋ ਜੀ, ਅ, ਜਿਹੜਾ ਇਹ ਪਰਿਵਾਰ ਆ, ਇਹਨਾਂ ਨੇ ਆਪਣੇ ਬੱਚੇ ਦਾ ਨਾਮ ਰੱਖਿਆ ਗੁਰਸੇਵਕ ਸਿੰਘ, ਕਿ ਗੁਰੂ ਦਾ ਸੇਵਕ ਤੇ ਪਿੰਡ ਦਾ ਵੀ ਸੇਵਕ। ਇਸ ਬੱਚੇ ਤੋਂ ਪਿੰਡ ਨੂੰ ਬਹੁਤ ਜ਼ਿਆਦਾ ਮਾਣ ਸੀ। ਜਵਾਨ ਹੋ ਰਿਹਾ ਸੀ ਤੇ ਸੀਡਾਂ ਵੀ ਤੁਸੀਂ ਵੇਖ ਚੁੱਕੇ ਹੋ। ਪਰ ਜਿਹੜਾ ਖੱਬੇ ਰਾਜਪੂਤਾਂ ਜਿੱਥੋਂ ਦੇ ਜਿਹੜੇ ਚੇਅਰਮੈਨ ਆ ਗੁਰਿੰਦਰ ਸਿੰਘ ਜੀ ਮਹਿਤਾ ਮੰਡੀ ਦੇ, ਉਹਨਾਂ ਦੇ ਪਿੰਡ ਇੱਕ ਟੂਰਨਾਮੈਂਟ ਸੀ ਜਿੱਥੇ ਬੱਚਾ ਖੇਡਣ ਗਿਆ ਤੇ ਉੱਥੇ ਜੋ ਸ਼ਰਾਰਤੀ ਅਨਸਰ ਆ ਉਹਨਾਂ ਨੇ ਗੋਲੀ ਜਿਹੜੀ ਹੈ ਚਲਾਈ। ਨਿਸ਼ਾਨਾ ਕਿਸੇ ਹੋਰ ਨੂੰ ਬਣਾਉਣਾ ਸੀ ਤੇ ਬਣ ਗੁਰਸੇਵਕ ਸਿੰਘ ਗਿਆ। ਪਰ ਜੋ ਉਹਨਾਂ ਨੇ ਕੀਤਾ ਉਹ ਬਹੁਤ ਮਾੜਾ ਕੀਤਾ। ਇਹਦੇ ਨਾਲ ਤੋਂ ਪਰਿਵਾਰ ਕਹਿ ਰਿਹਾ ਕਿ ਸਾਨੂੰ ਹੀ ਮਾਰ ਦਿੰਦੇ। ਅ, ਜਦੋਂ ਇਸ ਹਲਕੇ ਦਾ ਜਿਹੜਾ ਵਿਧਾਇਕ ਹੈ ਹਰਭਜਨ ਸਿੰਘ ਈਟੀਓ, ਕੈਬਨਿਟ ਮੰਤਰੀ ਵੀ ਆ, ਤੇ ਇਸ ਪਰਿਵਾਰ ਦੇ ਵਿੱਚ ਅਫਸੋਸ ਕਰਨ ਆਇਆ ਤਾਂ ਦਲਬੀਰ ਸਿੰਘ ਨੂੰ ਉਹਨਾਂ ਨੇ ਗਲ ਨਾਲ ਲਾਇਆ, ਸਾਡੀ ਭੈਣ ਜੀ ਨੂੰ ਗਲ ਨਾਲ ਲਾਇਆ ਕਿ ਜੋ ਹੋ ਗਿਆ ਉਹਨੂੰ ਅਸੀਂ ਕੁਝ ਕਰ ਨਹੀਂ ਸਕਦੇ। ਤੇ ਨਾਲ ਐਸਐਸਪੀ ਸਾਹਿਬ ਵੀ ਆਏ, ਅਸੀਂ ਇੱਥੇ ਹੀ ਸੀ, ਤੇ ਉਹਨਾਂ ਨੇ ਕਿਹਾ ਕਿ ਜਿਨ੍ਹਾਂ ਨੇ ਗੋਲੀ ਚਲਾਈ ਉਹਨਾਂ ਨੂੰ ਛੇਤੀ ਤੋਂ ਛੇਤੀ ਫੜਿਆ ਜਾਏ। ਤੇ ਨਾਲ ਦਲਬੀਰ ਸਿੰਘ ਨੂੰ ਇਹ ਉਹਨਾਂ ਨੇ ਪਿੰਡ ਦੀ ਹਾਜ਼ਰੀ ਵਿੱਚ ਈਟੀਓ ਸਾਹਿਬ ਦੇ ਨਾਲ ਜਿਹੜੇ ਲਾਗੇ ਲਾਗੇ ਪਿੰਡ ਆ ਉੱਥੋਂ ਦੇ ਜਿਹੜੇ ਸਰਪੰਚ ਜਿੰਨੇ ਮੋਹਤਬਾਰ ਆ ਅ, ਅ, ਉਹ ਵੀ ਆਏ ਤੇ ਉਹਨਾਂ ਨੇ ਕਿਹਾ ਕਿ ਤੁਹਾਨੂੰ ਅਸੀਂ ਜਿਹੜੀ ਆ ਐਫਸੀਆਈ ਦੇ ਵਿੱਚ ਇੱਕ ਨੌਕਰੀ ਦੇਵਾਂਗੇ। ਤੇ ਬੱਚੀਆਂ ਜਿਹੜੀਆਂ ਵਾ ਇਹਨਾਂ ਦੀਆਂ ਤਿੰਨ ਵਾ ਤੇ ਲੜਕਾ ਇੱਕ ਸੀ ਜਿਸ ਦੀ ਡੈਥ ਹੋ ਚੁੱਕੀ ਆ। ਤਾਂ ਈਟੀਓ ਸਾਹਿਬ ਨੇ ਇਹਨਾਂ ਨੂੰ ਕੋਈ ਨੌਕਰੀ ਵੀ ਨਹੀਂ ਦਿੱਤੀ ਤੇ ਉੱਪਰੋਂ ਸੁਣਨ ਚ ਆ ਰਿਹਾ ਕਿ ਬਹਾਨੇ ਮਾਰਦੇ ਆ ਕਿ ਇਹਨਾਂ ਨੇ ਪੜ੍ਹਾਈ ਨਹੀਂ ਕੀਤੀ ਹੋਈ। ਲੜਕੀਆਂ ਦਸ ਪੜ੍ਹੀਆਂ ਵਾ, ਲੜਕੀਆਂ ਨੂੰ ਨੌਕਰੀ ਉਹ ਦੇ ਸਕਦੇ ਆ, ਇਹਨਾਂ ਨੂੰ ਵੀ ਬੇਲਦਾਰ ਦੀ ਨੌਕਰੀ ਜਿਹੜੀ ਮਿਲ ਸਕਦੀ ਆ ਤੇ ਇਹ ਆਰਾਮ ਨਾਲ ਕਰ ਵੀ ਲੈਣਗੇ। ਬਾਕੀ ਬੱਚੇ ਦਾ ਵਿਯੋਗ ਬੜਾ ਹੁੰਦਾ ਏ, ਕੋਈ ਕੰਮ ਨਹੀਂ ਕਰ ਸਕਦੇ ਕਿਉਂਕਿ ਇਹਨਾਂ ਨੂੰ ਬਾਰ-ਬਾਰ ਉਹਦੀ ਯਾਦ ਆ ਰਹੀ ਆ। ਉੱਪਰੋਂ ਜ਼ਖਮਾਂ ਦੇ ਉੱਪਰ ਲੂਣ ਪਾਇਆ ਹਰਭਜਨ ਸਿੰਘ ਈਟੀਓ ਨੇ। ਤੇ ਜਦੋਂ ਰੈੱਡ ਕਰਾਸ ਵੱਲੋਂ ਡੀਸੀ ਸਾਹਿਬ ਨੇ ਇਹਨਾਂ ਨੂੰ ਇੱਕ ਲੱਖ ਰੁਪਏ ਦੀ ਜਿਹੜੀ ਸਹਾਇਤਾ ਦਿੱਤੀ ਆ ਤੇ ਮੰਤਰੀ ਸਾਹਿਬ ਦੇ ਥਰੂ ਜਿਹੜਾ ਵਾ ਉਹ ਇਹਨਾਂ ਨੂੰ ਇੱਕ ਲੱਖ ਰੁਪਏ ਦਾ ਚੈੱਕ ਦਿੱਤਾ ਜਾਂਦਾ ਏ, ਤਾਂ ਕਿ ਮੰਤਰੀ ਸਾਹਿਬ ਦਾ ਨਾਂ ਆ ਜੇ ਕਿ ਇਹ ਜਿਹੜਾ ਇੱਕ ਲੱਖ ਰੁਪਈਆ ਵਾ ਉਹ ਹਰਭਜਨ ਸਿੰਘ ਈਟੀਓ ਜਿਹੜਾ ਐਮਐਲਏ ਆ ਸਾਡਾ, ਉਹਨੇ ਦਿੱਤਾ ਜਾਂ ਭਗਵੰਤ ਸਿੰਘ ਜੀ ਮਾਨ ਨੇ। ਇਹ ਇੱਕ ਜਿਹੜਾ ਵਾ ਧੋਖਾ ਏ, ਜਦ ਕਿ ਪਰਿਵਾਰ ਦਾ ਵੀ ਕਹਿਣਾ ਏ, ਪਿੰਡ ਵਾਲਿਆਂ ਦਾ ਵੀ ਕਹਿਣਾ ਏ ਕਿ ਮੰਤਰੀ ਸਾਹਿਬ ਨੇ ਕੋਈ ਸਹਾਇਤਾ ਜਿਹੜੀ ਆ ਉਹ ਨਹੀਂ ਦਿੱਤੀ। ਦੂਸਰੀ ਤਰਫ ਜਿਹੜਾ ਵਾ ਮਜੀਠਾ ਹਲਕੇ ਦੇ ਪਿੱਛੇ ਜੇ ਸ਼ਰਾਬ ਪੀ ਕੇ ਕੁਝ ਸਾਡੇ ਜਿਹੜੇ ਪਰਿਵਾਰ ਆਪਣੀ ਅਣਗਹਿਲੀ ਦੇ ਨਾਲ ਮਰ ਗਏ ਆ, ਜਿਨ੍ਹਾਂ ਤੋਂ ਉਹਨਾਂ ਦੇ ਪਰਿਵਾਰ ਤੇ ਜਿਹੜੇ ਵਿਆਹੇ ਸੀ ਉਹਨਾਂ ਦੀਆਂ ਪਤਨੀਆਂ, ਉਹਨਾਂ ਦੇ ਬੱਚੇ ਪਰੇਸ਼ਾਨ ਸੀ, ਤੇ ਜਦੋਂ ਉਹ ਮਰੇ ਆ ਤੇ ਉਹਨਾਂ ਨੂੰ ਸਰਦਾਰ ਭਗਵੰਤ ਸਿੰਘ ਜੀ ਮਾਨ ਜਿਹੜੇ ਮਾਸਟਰ ਦਾ ਮੁੰਡਾ, ਉਹਨਾਂ ਨੇ ਦਸ ਦਸ ਲੱਖ ਰੁਪਇਆ ਦਿੱਤਾ ਤੇ ਨਾਲ ਨੌਕਰੀ ਦਾ ਵੀ ਐਲਾਨ ਕੀਤਾ। ਇਹ ਤਾਂ ਉਹ ਗੱਲ ਹੋਈ ਕਿ ਜਿਹੜੇ ਸ਼ਰਾਬ ਪੀ ਕੇ ਮਰਨ ਉਹਨਾਂ ਨੂੰ ਗੱਫੇ, ਤੇ ਜਿਹੜੇ ਖਿਡਾਰੀ ਮਾਂ ਪੈਦਾ ਜਿਹਨੇ ਕੀਤਾ ਉਹਨਾਂ ਨੂੰ ਧੱਫੇ, ਕਿਉਂਕਿ ਗੁਰਸੇਵਕ ਸਿੰਘ ਦੇ ਉੱਪਰ ਜਿਹੜਾ ਵਾ ਉਹ ਪਰਿਵਾਰ ਦੀ ਨਿਗਾਹ ਨਹੀਂ ਸੀ, ਇਸ ਇਲਾਕੇ ਦੀ ਵੀ ਨਿਗਾਹ ਸੀ। ਤੇ ਜਿਹੜੇ ਟੀਚਰ ਵਾ, ਭੈਣ ਜੀ ਹੁਣੀ ਦੱਸ ਰਹੇ ਕਿ ਟੀਚਰਾਂ ਨੂੰ ਬਹੁਤ ਮਾਣ ਸੀ, ਉਹ ਕਹਿੰਦੇ ਸੀ ਕਿ ਗੁਰਸੇਵਕ ਸਿੰਘ ਦਾ ਪੇਪਰ ਅਸੀਂ ਕੱਲ ਕਰਾ ਦਾਂਗੇ। ਉਹਨਾਂ ਨੂੰ ਆਪਣੇ ਇੱਕ ਸ਼ਾਗਿਰਦ ਦਾ, ਸਟੂਡੈਂਟ ਦੇ ਕਿੰਨਾ ਮਾਣ ਹੋਏਗਾ ਕਿ ਇਹਨੇ ਸੀਟ ਜਿਹੜੀ ਚੁੱਕਣੀ ਆ। ਖੱਬੇ ਰਾਜਪੂਤਾਂ ਦਾ ਵੀ ਮਾਣ ਬਣਨਾ ਸੀ। ਤੇ ਡਾਕਟਰ ਗੁਰਵਿੰਦਰ ਸਿੰਘ ਜਿਹੜੇ ਆ ਆਪਣੇ ਆਪ ਨੂੰ ਚੇਅਰਮੈਨ ਜਿਨ੍ਹਾਂ ਨੇ ਬਣਾਇਆ, ਉਹ ਵੀ ਉਸ ਟਾਈਮ ਤੇ ਨਾਲ ਹੀ। ਇਹ ਗੱਲ ਕਲੀਅਰ ਹੈ ਕਿ ਗੁਰਵਿੰਦਰ ਸਿੰਘ ਦੁਬਾਰਾ ਕਦੇ ਇੱਥੇ ਘਰ ਨਹੀਂ ਆਇਆ। ਬੜੀ ਮਿੱਠੀ ਛੁਰੀ ਆ ਵੀ। ਤੇ ਈਟੀਓ ਸਾਹਿਬ ਭੈਣ ਜੀ ਨੂੰ ਗਲ ਦੇ ਵਿੱਚ ਲਾਇਆ ਕੇ ਜਦੋਂ ਇੱਥੇ ਦਰੀਆਂ ਤੇ ਬੈਠੇ ਸੀ, ਪੂਰਾ ਭਰੋਸਾ ਦੇ ਕੇ ਗਏ। ਇਹ ਵੀ ਸੁਣਨ ਦੇ ਵਿੱਚ ਆਇਆ ਕਿ ਪਿੰਡ ਦੇ ਕੁਝ ਨੌਜਵਾਨਾਂ ਨੇ ਈਟੀਓ ਸਾਹਿਬ ਨੂੰ ਸਵਾਲ ਕੀਤਾ, ਕਿਉਂਕਿ ਸਵਾਲ ਕਰਨੇ ਬਣਦੇ ਆ, ਇਹ ਸਰਕਾਰ ਸਵਾਲਾਂ ਚੋਂ ਨਿਕਲੀ ਹੋਈ ਆ, ਤੇ ਕਹਿੰਦੇ ਸਵਾਲ ਕਰੋ। ਜਦੋਂ ਲੜਕਿਆਂ ਨੇ ਸਵਾਲ ਕੀਤਾ ਕਿ ਪਰਿਵਾਰ ਜਿਹੜਾ ਬੜਾ ਦੁਖੀ ਆ, ਤੇ ਮੰਤਰੀ ਸਾਹਿਬ ਗੱਡੀ ਭਜਾ ਕੇ ਲੈ ਗਏ। ਤੁਸੀਂ ਦੇਖ ਸਕਦੇ ਹੋ ਕਿ ਮਕਾਨ ਜਿਹੜੇ ਢੱਠ ਗਏ ਆ। ਗੁਰਸੇਵਕ ਸਿੰਘ ਦਾ ਜਿਹੜਾ ਪਿਤਾ ਵਾ ਉਹ ਕੋਈ ਕੰਮ ਅਜੇ ਨਹੀਂ ਕਰ ਸਕਦਾ, ਪਰਿਵਾਰ ਤੇ ਜਿਹੜੀ ਆ ਉਹ ਨਮੋਸੀ ਬਣੀ ਆ। ਮੈਂ ਇਹ ਬੇਨਤੀ ਕਰਦਾ ਕਿ ਮੰਤਰੀ ਸਾਹਿਬ ਨੇ, ਡਾਕਟਰ ਗੁਰਵਿੰਦਰ ਸਿੰਘ ਖੱਬੇ ਰਾਜਪੂਤਾ ਚੇਅਰਮੈਨ ਨੇ ਆਪਣੀ ਸਰਕਾਰ ਦੇ ਖਾਤੇ ਵਿੱਚੋਂ ਪਰਿਵਾਰ ਨੂੰ ਕਿੰਨੇ ਪੈਸੇ ਦਿੱਤੇ, ਤੇ ਜੇ ਨਹੀਂ ਦਿੱਤੇ ਤੇ ਹੱਥ ਜੋੜ ਕੇ ਬੇਨਤੀ ਆ ਕਿ ਇਸ ਟਾਈਮ ਤੇ ਸਤਾਈ ਦੀ ਤਿਆਰੀ ਨਾ ਕਰਨ, ਇਸ ਪਰਿਵਾਰ ਦੀ ਬਾਹ ਫੜਨ ਤੇ ਇਹਨਾਂ ਨੂੰ ਘੱਟੋ ਘੱਟ ਮਕਾਨ ਪਾ ਕੇ ਦੇਣ ਜਿਹੜਾ ਪੰਜ ਲੱਖ ਰੁਪਈਆ ਬਣਦਾ, ਪਲੱਸ ਜੇ ਇਹਨਾਂ ਨੂੰ ਬੇਲਦਾਰ ਦੀ ਨੌਕਰੀ ਨਹੀਂ ਦੇਣੀ ਤੇ ਲੜਕੀ ਨੂੰ ਨੌਕਰੀ ਦੇਣ। ਦੂਸਰੀ ਗੱਲ, ਪਿੰਡ ਵਾਲਿਆਂ ਦਾ ਬੜਾ ਧੰਨਵਾਦ ਆ ਕਿ ਜਦੋਂ ਹੁਣ ਇਹਨਾਂ ਦਾ ਘਰ ਨਹੀਂ ਰਿਹਾ ਤਾਂ ਉਹਨਾਂ ਨੇ ਆਪਣੇ ਜਿਹੜੇ ਆ ਤਰਸ ਦੇ ਆਧਾਰ ਤੇ ਇਹਨਾਂ ਨੂੰ ਰੱਖਿਆ ਆ। ਇਹਨਾਂ ਨੇ ਤੇ ਕਹਿਤਾ ਕਿ ਛੇ ਮਹੀਨੇ ਰਹਿ ਲਾਂਗੇ, ਸੱਤ ਮਹੀਨੇ, ਉਹ ਉਹਨਾਂ ਨੂੰ ਇਸ ਟਾਈਮ ਦੇ ਉੱਤੇ ਕੋਈ ਸੁੱਝ ਬੁੱਝ ਨਹੀਂ ਹੈਗੀ ਪਰਿਵਾਰ ਨੂੰ, ਪਰ ਉਹ ਕਿੰਨੇ ਕੁ ਦਿਨ ਆਪਣੀਆਂ ਨੌਜਵਾਨ ਧੀਆਂ ਨੂੰ ਇਹ ਭੈਣ ਲੈ ਕੇ ਉੱਥੇ ਰਹੇਗੀ? ਜਾਂ ਮੰਤਰੀ ਸਾਹਿਬ ਜਾਂ ਭਗਵੰਤ ਮਾਨ ਆਪਣੇ ਬੱਚੇ ਇਦਾਂ ਰੱਖ ਸਕਦੇ ਆ?
ਸੋ ਮੈਂ ਲਾਸਟ ਤੇ ਇਹੀ ਕਹਾਂਗਾ ਕਿ ਪਰਿਵਾਰ ਦੀ ਜ਼ਰੂਰ ਬਾਂਹ ਫੜੀ ਜਾਏ। ਅਗਰ ਇਹਨਾਂ ਦੀ ਬਾਂਹ ਨਾ ਫੜੀ ਤਾਂ ਅਕਾਲੀ ਦਲ ਅੰਮ੍ਰਿਤਸਰ, ਸਰਦਾਰ ਇਮਾਨ ਸਿੰਘ ਜੀ ਮਾਨ, ਉਹਨਾਂ ਦਾ ਇਹ ਸਖਤ ਆਦੇਸ਼ ਆ ਕਿ ਫਿਰ ਅਸੀਂ ਧਰਨਾ ਵੀ ਮੰਤਰੀ ਸਾਹਿਬ ਦੇ ਵਿਰੁੱਧ ਜਿਹੜਾ ਉਹ ਲਾ ਸਕਦੇ ਹਾਂ। ਪੰਜ ਲੱਖ ਨਾਲ ਮਕਾਨ ਜਿਹੜਾ ਉਹ ਬਣਦਾ ਨਹੀਂ ਆ। ਦਲਬੀਰ ਸਿੰਘ ਨੂੰ ਨੌਕਰੀ ਦੇਣ ਦਾ ਵਾਅਦਾ ਕੀਤਾ ਸੀ, ਉਹ ਵੀ ਨਹੀਂ ਪੂਰਾ ਕੀਤਾ। ਤੀਸਰਾ ਜਿਹੜਾ ਵਾ, ਉਹਨਾਂ ਨੇ ਕਿਹਾ ਸੀ ਕਿ ਜਿਹੜਾ ਇਹਨਾਂ ਦਾ ਮਕਾਨਾਂ ਦਾ ਵੀ ਦੇਖਾਂਗੇ। ਅੰਦਰ ਵੜ ਕੇ ਈਟੀਓ ਸਾਹਿਬ ਨੇ ਮਕਾਨ ਜਿਹੜੇ ਚੈੱਕ ਕੀਤੇ, ਉਹਦੀਆਂ ਵੀਡੀਓ ਵੀ ਹੈਗੀਆਂ ਏ। ਸੋ ਜਿਹੜਾ ਪੰਜ ਲੱਖ ਰੁਪਏ ਦਾ ਇਹਨਾਂ ਦਾ ਮੁਆਵਜ਼ਾ ਪਰਿਵਾਰ ਦਾ ਬਣਦਾ ਏ, ਉਹ ਤਾਂ ਹੈ ਹੀ, ਪਰ ਉਹਦੇ ਨਾਲ ਮਕਾਨ ਜਿਹੜਾ ਇਹ ਨਹੀਂ ਪਾ ਸਕਦੇ। ਮਕਾਨ ਤੁਸੀਂ ਦੇਖ ਸਕਦੇ ਹੋ ਕਿ ਤਿੰਨੇ ਹੀ ਡਿੱਗ ਗਏ ਆ। ਸੋ ਮੰਤਰੀ ਸਾਹਿਬ ਨੂੰ ਇਹ ਬੇਨਤੀ ਆ ਕਿ ਘੱਟ ਤੋਂ ਘੱਟ ਪੱਚੀ ਲੱਖ ਰੁਪਈਆ ਜਿਹੜਾ ਵਾ ਇਹਨਾਂ ਨੂੰ ਇੱਕੇ ਵਾਰੀ ਹੀ ਦੇ ਦੇਣ ਤਾਂ ਜੋ ਮਕਾਨ ਬਣ ਸਕੇ। ਜੇ ਥੋੜਾ ਥੋੜਾ ਕਰਕੇ ਦਿੰਦੇ ਆ ਤੇ ਮਕਾਨ ਨਹੀਂ ਬਣਨਾ। ਇਹਨਾਂ ਨੇ ਮਕਾਨ ਵੀ ਬਣਾਉਣੇ ਆ, ਤਿੰਨ ਬੇਟੀਆਂ, ਉਹਨਾਂ ਦੇ ਵਿਆਹ ਵੀ ਕਰਨੇ ਆ, ਜੋ ਪੰਜ ਲੱਖ ਰੁਪਏ ਦੇ ਵਿੱਚ ਨਹੀਂ ਹੁੰਦੇ, ਇਹ ਮਤਲਬ ਪਤਾ ਏ। ਸੋ ਬੇਨਤੀ ਹੈ ਕਿ ਬੱਚਿਆਂ ਦੇ ਵਿਆਹ ਵਾਸਤੇ ਵੀ, ਮਕਾਨ ਬਣਾਉਣ ਵਾਸਤੇ ਵੀ ਘੱਟ ਤੋਂ ਘੱਟ ਪੱਚੀ ਤੋਂ ਤੀਹ ਲੱਖ ਰੁਪਈਆ ਜਿਹੜਾ ਵਾ ਭਗਵੰਤ ਮਾਨ ਸਰਕਾਰ ਪਲੱਸ ਈਟੀਓ ਸਾਹਿਬ ਜਿਹੜੇ ਆ ਉਹ ਇਸ ਪਰਿਵਾਰ ਦੀ ਜ਼ਰੂਰ ਸਹਾਇਤਾ ਕਰਨ। ਜਥੇਬੰਦੀਆਂ ਨੂੰ, ਸਮਾਜ ਸੇਵਕਾਂ ਨੂੰ, ਐਨਜੀਓ ਨੂੰ ਜਾਂ ਜਿਹੜੇ N I N R I ਵੀਰ ਹਨ, ਉਹ ਦਲਬੀਰ ਸਿੰਘ ਦੇ ਨਾਲ ਇਹਨਾਂ ਦੇ ਨੰਬਰ ਤੇ ਸਿੱਧਾ ਕੰਟੈਕਟ ਕਰ ਲੈਣ। ਨੰਬਰ ਹੈਗਾ ਸਤਾਨਵੇਂ ਸੱਤ ਤਿਰਾਨਵੇਂ ਪੈਂਤੀ ਅੱਠ ਚੁਰਾਨਵੇਂ, ਸਤਾਨਵੇਂ ਸੱਤ ਤਿਰਾਨਵੇਂ ਪੈਂਤੀ ਅੱਠ ਚੁਰਾਨਵੇਂ। ਕੋਈ ਵੀ ਵੀਰ ਜਿਹੜਾ ਇਹਨਾਂ ਦੀ ਕੋਈ ਬਾਂਹ ਫੜਨੀ ਚਾਹੁੰਦਾ ਤੇ ਉਹ ਡਾਇਰੈਕਟ ਇਹਨਾਂ ਦੇ ਨੰਬਰ ਤੇ ਇਹਨਾਂ ਨੂੰ ਕਾਲ ਕਰ ਸਕਦਾ।
ਸੋ ਪਰਿਵਾਰ ਦਾ ਦੁੱਖੜਾ ਤੁਹਾਡੇ ਸਾਹਮਣੇ ਰੱਖ ਦਿੱਤਾ ਹੈ ਕਿ ਪਿੰਡ ਵਾਸੀਆਂ ਵੱਲੋਂ ਵੀ ਇਸ ਚੀਜ਼ ਨੂੰ ਜਿਹੜਾ ਵਾ ਸਹਿਯੋਗ ਦੇਣ ਦੀ ਗੱਲ ਕਹੀ ਆ ਕਿ ਉਹਨਾਂ ਨੇ ਵੀ ਮੰਗ ਕੀਤੀ ਆ ਕਿ ਪੰਜਾਬ ਸਰਕਾਰ ਇਸ ਪਰਿਵਾਰ ਦਾ ਸਾਥ ਦੇਵੇ, ਜੋ ਮੁਆਵਜ਼ੇ ਦਾ ਵਾਅਦਾ ਕੀਤਾ ਸੀ ਉਹ ਮੁਆਵਜ਼ਾ ਦਿੱਤਾ ਜਾਵੇ, ਜੋ ਨੌਕਰੀਆਂ ਦਾ ਵਾਅਦਾ ਕੀਤਾ ਕੀਤਾ ਸੀ ਉਹ ਨੌਕਰੀਆਂ ਦਿੱਤੀ ਜਾਣ ਤੇ ਨਾਲ ਮਕਾਨ ਬਣਾ ਕੇ ਦਿੱਤਾ ਜਾਵੇ। ਲੋਕ ਚੇਤਨਾ ਤੋਂ ਸਤਨਾਮ ਜੱਜ।